ਤੁਹਾਡੀਆਂ ਵੀ ਹੱਡੀਆਂ ਕਮਜ਼ੋਰ ਨੇ, ਸਰੀਰ ਹਰ ਟਾਈਮ ਥਕਾਵਟ ਦੇ ਵਿੱਚ ਰਹਿੰਦਾ ਤੇ ਅਜਿਹਾ ਰਹਿਣ ਦਾ ਕਾਰਨ ਇੱਕੋ ਹੀ ਹੈ ਕਿ ਆਪਣੇ ਸਰੀਰ ਦੇ ਵਿੱਚ ਬਹੁਤ ਘਾਟਾਂ ਹੋ ਸਕਦੀਆਂ ਨੇ। ਆਪਾਂ ਇੱਕ ਅਜਿਹੀ ਰੈਸਪੀ ਲੈ ਕੇ ਆਏ ਹਾਂ ਜਿਹਦੇ ਨਾਲ ਸਾਰੀਆਂ ਘਾਟਾਂ ਪੂਰੀਆਂ ਹੋ ਸਕਦੀਆਂ ਨੇ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸ਼ੁਰੂ। ਤੇ ਇੱਥੇ ਆਪਾਂ ਲੈ ਕੇ ਆਏ ਜੀ ਫੁੱਲ ਮਖਾਣੇ, ਫੁੱਲ ਪਤਾਸੇ ਵੀ ਕਹਿ ਦਿੰਦੇ ਆ। ਤੇ ਇੱਥੇ ਆਪਾਂ ਲੈ ਲਿਆ ਜੀ ਪੈਨ, ਪੈਨ ਦੇ ਵਿੱਚ ਪਾਵਾਂਗੇ ਦੇਸੀ ਘੀ। ਦੇਸੀ ਘੀ ਆਪਾਂ ਦੋ ਚਮਚ ਪਾਏ ਆ ਫੁੱਲ ਭਰ ਕੇ। ਤੇ ਹੁਣ ਆਪਾਂ ਮਖਾਣਿਆਂ ਨੂੰ ਕਰਾਂਗੇ ਰੋਸਟ। ਤੇ ਰੋਸਟ ਕਰਨ ਦੇ ਨਾਲ ਇੱਥੇ ਆਪਾਂ ਰੋਸਟ ਕਰ ਲਾਂਗੇ। ਇਹਨਾਂ ਦੇ ਵਿੱਚ ਪ੍ਰੋਟੀਨ, ਫਾਈਬਰ, ਆਇਰਨ, ਕੈਲਸ਼ੀਅਮ ਬਹੁਤ ਮਾਤਰਾ ਦੇ ਵਿੱਚ ਭਰਪੂਰ ਹੁੰਦਾ ਹੈ ਤੇ ਜਿਹੜਾ ਕਿ ਆਪਣੀ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ। ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਨੂੰ ਇਹ ਮਖਾਣੇ, ਫੁੱਲ ਮਖਾਣੇ ਖਾਣੇ ਚਾਹੀਦੇ ਆ। ਤੇ ਇੱਥੇ ਆਪਾਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਰੋਸਟ ਕਰ ਲਿਆ ਜੀ। ਇਹਨਾਂ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨੀਚੇ ਨਾ ਲੱਗ ਜਾਣ ਤੇ ਹਲਕਾ ਜਿਹਾ ਕਲਰ ਹੀ ਚੇਂਜ ਹੋਣ ਦੇਣਾ, ਬਹੁਤਾ ਜ਼ਿਆਦਾ ਨਹੀਂ। ਇੱਥੇ ਆਪਾਂ ਲਵਾਂਗੇ ਜੀ ਇੱਕ ਪਤੀਲਾ, ਪੈਨ ਲੈ ਲਿਆ, ਪੈਨ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ ਤਾਂ ਕਿ ਦੁੱਧ ਨੀਚੇ ਨਾ ਲੱਗੇ। ਆਪਾਂ ਦੁੱਧ ਲਵਾਂਗੇ ਤੇ ਅੱਧਾ ਲੀਟਰ ਆਪਾਂ ਲੈਤਾ ਜੀ ਦੁੱਧ ਦਾ। ਤੁਸੀਂ ਇੱਕ ਕੌਲੀ ਲੈਤੀ ਹੈ ਮਖਾਣਿਆਂ ਦੀ ਤਾਂ ਇਹ ਅੱਧਾ ਲੀਟਰ ਦੁੱਧ ਲੈ ਲਓ, ਜ਼ਿਆਦਾ ਲੈਤੀ ਹੈ ਤਾਂ ਜ਼ਿਆਦਾ ਲੈ ਲਓ। ਇੱਥੇ ਆਪਾਂ ਮਖਾਣੇ ਠੰਡੇ ਕਰ ਲਏ, ਹੱਥ ਦੇ ਨਾਲ ਇਹਨਾਂ ਨੂੰ ਭੰਨ ਕੇ ਦੇਖ ਰਹੇ ਹਾਂ, ਦੇਖੋ ਵਧੀਆ ਕ੍ਰਸ਼ ਹੋ ਗਏ ਨੇ। ਤੇ ਹੁਣ ਆਪਾਂ ਲੈਤਾ ਜੀ ਇੱਕ ਮਿਕਸੀ ਵਾਲਾ ਜੱਗ। ਮਿਕਸੀ ਵਾਲੇ ਜੱਗ ਦੇ ਵਿੱਚ ਆਪਾਂ ਮਖਾਣੇ ਪਾਵਾਂਗੇ। ਥੋੜੇ ਜਿਹੇ ਮਖਾਣੇ ਆਪਾਂ ਰੱਖਾਂਗੇ ਸਾਈਡ ਤੇ। ਤੇ ਇਹਨਾਂ ਦਾ ਆਪਾਂ ਪਾਊਡਰ, ਫੈਨ ਪਾਊਡਰ ਨਹੀਂ ਬਣਾਉਣਾ ਤੇ ਪਾਊਡਰ ਤਾਂ ਬਣਾਵਾਂਗੇ। ਤੇ ਪਾਊਡਰ ਆਪਾਂ ਬਣਾ ਲਿਆ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਥੋੜਾ ਜਿਹਾ ਦਰਦਰਾ ਜਿਹਾ ਪਾਊਡਰ ਬਣਾਇਆ, ਜਿੱਦਾਂ ਕਿ ਚਾਵਲ ਦੇ ਦਾਣੇ ਹੁੰਦੇ ਆ। ਤੇ ਆਪਾਂ ਅੱਜ ਮਖਾਣਿਆਂ ਦੀ ਖੀਰ ਬਣਾਵਾਂਗੇ, ਜੋ ਕਿ ਆਪਣੇ ਸਰੀਰ ਦੇ ਲਈ ਤਾਂ ਬਹੁਤ ਫਾਇਦੇਮੰਦ ਹੋਊਗੀ ਤੇ ਬੱਚਿਆਂ ਨੂੰ ਥੋੜੀ ਜਿਹੀ ਖਾਣਾ ਅਲੱਗ ਖੀਰ ਖਾਣੀ ਪਸੰਦ ਹੁੰਦੀ ਹੈ। ਇੱਥੇ ਆਪਾਂ ਨੇ ਦੁੱਧ ਨੂੰ ਆ ਗਿਆ ਜੀ ਉਬਾਲਾ ਤੇ ਦੁੱਧ ਨੂੰ ਆਪਾਂ ਪਲੇਟ ਨੂੰ ਕਰਤਾ ਸੀ ਥੋੜਾ ਜਿਹਾ ਸਾਈਡ ਤੇ, ਤੇ ਦੁੱਧ ਬਾਹਰ ਨਾ ਨਿਕਲੇ ਤਾਂ ਕਰਕੇ ਆਪਾਂ ਨੂੰ ਪਤਾ ਲੱਗ ਜੇ। ਤੇ ਨਾਲ ਆਪਾਂ ਪਾਇਆ ਜੀ ਕੇਸਰ ਦੇ ਧਾਗੇ, ਇਹ ਵੀ ਆਪਣੇ ਸਰੀਰ ਦੇ ਲਈ ਬਹੁਤ ਵਧੀਆ ਹੁੰਦਾ ਤੇ ਆਪਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੇਸਰ ਨੂੰ ਵੀ ਲੈਣਾ ਚਾਹੀਦਾ। ਹੁਣ ਆਪਾਂ ਪਾ ਲਏ ਜੀ ਜਿਹੜਾ ਆਪਾਂ ਪਾਊਡਰ ਬਣਾ ਕੇ ਰੱਖਿਆ ਸੀ ਦਰਦਰਾ ਜਿਹਾ, ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਤੇ ਦੇਖੋ ਉਬਾਲੇ ਆਉਣ ਦਿਆਂਗੇ ਤੇ ਇਹਨੂੰ ਦੁੱਧ ਨੂੰ ਕੜਨ ਦਿਆਂਗੇ ਤੇ ਵਿੱਚ ਹੀ ਆਪਣੀ ਇਹ ਮਖਾਣੇ ਆ ਜਿਹੜੇ ਕੜਨੇ ਸ਼ੁਰੂ ਹੋ ਜਾਣਗੇ ਤੇ ਤਾਂ ਹੀ ਆਪਣੇ ਸਰੀਰ ਨੂੰ ਬਹੁਤ ਫਾਇਦਾ ਹੋਊਗਾ ਜੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਇਹਨੂੰ ਖੀਰ ਨੂੰ ਖਾਵਾਂਗੇ।
ਤੁਸੀਂ ਦੇਖ ਸਕਦੇ ਹੋ ਇਹ ਚੰਗੇ ਤਰੀਕੇ ਨਾਲ ਮਿਕਸ ਹੋ ਗਈ ਦੁੱਧ ਦੇ ਵਿੱਚ। ਜਿਹੜੇ ਮਖਾਣੇ ਰੱਖੇ ਸੀ ਮੈਂ ਉਹ ਵੀ ਪਾਤੇ ਤਾਂ ਕਿ ਉੱਪਰ ਦੇਖਣ ਦੇ ਵਿੱਚ ਵਧੀਆ ਲੱਗੇ ਆਪਣੀ ਖੀਰ। ਤੇ ਇਹਨਾਂ ਨੂੰ ਵੀ ਮਿਕਸ ਕਰ ਲਿਆ ਇੱਕ ਵਾਰ। ਤੇ ਇਹਦੇ ਵਿੱਚ ਤੁਸੀਂ ਡਰਾਈ ਫਰੂਟ ਪਾ ਵੀ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ। ਅਸਲ ਦੇ ਵਿੱਚ ਤਾਂ ਪਾਇਓ, ਇੱਥੇ ਆਪਾਂ ਬਦਾਮ ਕਾਜੂ ਪਾਏ ਆ ਤਾਂ ਕਿ ਆਪਣੇ ਸਰੀਰ ਦੇ ਲਈ ਤਾਂ ਹੀ ਜ਼ਿਆਦਾ ਫਾਇਦਾ ਹੋ ਸਕੇ। ਤੇ ਹੁਣ ਆਪਾਂ ਨਾਰੀਅਲ ਪਾਤਾ ਥੋੜ੍ਹਾ ਜਿਹਾ। ਇੱਥੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਜੀ। ਤੇ ਇੱਥੇ ਆਪਾਂ ਪਾਏ ਜੀ ਮਿਲਕ ਪਾਊਡਰ, ਜਿਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਤੇ ਬੱਚੇ ਥੋੜ੍ਹੇ ਜਿਹੇ ਇਹ ਜਿਹੀਆਂ ਚੀਜ਼ਾਂ ਖੁਸ਼ ਹੋ ਕੇ ਖਾਣਗੇ ਫਿਰ। ਤੇ ਇੱਥੇ ਆਪਾਂ ਉਬਾਲੇ ਦਵਾ ਰਹੇ ਹਾਂ। ਦੇਖੋ ਆਪਣੀ ਖੀਰ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਤੇ ਕਲਰ ਚੇਂਜ ਹੋ ਗਿਆ। ਥੋੜ੍ਹੀ ਜਿਹੀ ਆਪਾਂ ਚੀਨੀ ਪਾਈ ਹੈ, ਤੁਸੀਂ ਚੀਨੀ ਦੀ ਜਗ੍ਹਾ ਮਿਸਰੀ ਪਾ ਸਕਦੇ ਹੋ ਜਾਂ ਤੁਸੀਂ ਸ਼ੱਕਰ ਐਡ ਕਰ ਸਕਦੇ ਹੋ, ਜ਼ਿਆਦਾ ਹੈਲਦੀ ਤਰੀਕੇ ਨਾਲ ਬਣਾਉਣੇ ਆ ਜੇ। ਤੇ ਜ਼ਿਆਦਾ ਹੈਲਦੀ ਤਰੀਕੇ ਨਾਲ ਖੀਰ ਬਣਾਉਣੀ ਤੇ ਇਸ ਤਰੀਕੇ ਨਾਲ ਬਣਾ ਸਕਦੇ ਹੋ। ਦੇਖੋ ਆਪਣੀ ਮਲਾਈਦਾਰ ਰਬੜੀ ਜੀ ਬਣ ਕੇ ਤਿਆਰ ਹੋ ਗਈ। ਜਿਸ ਤਰੀਕੇ ਨਾਲ ਰਬੜੀ ਹੁੰਦੀ ਹੈ, ਇਸੇ ਤਰੀਕੇ ਦੀ ਖੀਰ ਬਣ ਕੇ ਤਿਆਰ ਹੋਈ ਹੈ। ਉੱਪਰ ਦੀ ਆਪਾਂ ਡੈਕੋਰੇਟ ਕਰਤਾ ਸੀ। ਖੀਰ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਫੇਰ ਮਿਲਾਂਗੇ ਕਿਸੇ ਨਿਊ ਰੈਸਪੀ। ਹਫ਼ਤੇ ਦੇ ਵਿੱਚ ਆਪਾਂ ਇਹਨੂੰ ਦੋ ਵਾਰ ਬਣਾ ਕੇ ਖਾ ਸਕਦੇ ਹਾਂ। ਆਪਣੇ ਸਰੀਰ ਨੂੰ ਬਹੁਤ ਫਾਇਦਾ ਹੋਏਗਾ ਤੇ ਆਪਾਂ ਨੂੰ ਇੰਝ ਹੈਲਦੀ ਚੀਜ਼ਾਂ ਖਾ ਲੈਣੀਆਂ ਚਾਹੀਦੀਆਂ ਤੇ ਸਰੀਰ ਨੂੰ ਬਿਲਕੁਲ ਥਕਾਵਟ ਨਹੀਂ ਰਹੇਗੀ। ਆਪਾਂ ਫਿਰ ਮਿਲਾਂਗੇ ਕਿਸੇ ਨਿਊ ਤੇ ਡਿਲੀਸ਼ੀਅਸ ਦੀ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।